ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹੱਕਾਂ ਲਈ ਜੋ ਲੜਦੇ ਲੋਕ ਜੇਲਾਂ ਤੋਂ ਨਹੀਂ ਡਰਦੇ ਹੋ। ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ ਅਮਰ ਹੈ।
ਹਾਂਜੀ ਬਾਬਾ ਜੀ, ਕੀ ਨਾਂ ਤੁਹਾਡਾ?
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਜਥੇਦਾਰ ਹੀਰਾ ਸਿੰਘ ਜੀ, ਵਾਲਮੀਕੀ ਸ਼ਸਤਰ ਸੈਨਾ ਦੇ ਪੰਜਾਬ ਪ੍ਰਧਾਨ ਜਥੇਦਾਰ ਹੀਰਾ ਸਿੰਘ ਜੀ।
ਬਾਬਾ ਜੀ, ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਗੱਲ ਕਹਿਣਾ ਚਾਹੁੰਦੇ ਹੋ?
ਮਹਾਰਾਜ ਜੀ, ਅਸੀਂ ਬੀਡੀਓ ਸਾਹਿਬ ਨੂੰ, ਡੀਸੀ ਸਾਹਿਬ ਨੂੰ, ਤਹਿਸੀਲਦਾਰ ਸਾਹਿਬ ਨੂੰ, ਐਸਡੀਓ ਸਾਹਿਬ ਨੂੰ, ਸਾਰਿਆਂ ਅਫਸਰਾਂ ਨੂੰ ਬੜੇ ਮੰਗ ਪੱਤਰ ਦਿੱਤੇ ਔਰ ਘਿਰਾਓ ਵੀ ਕੀਤੇ, ਪਰ ਸਾਨੂੰ ਪ੍ਰਸ਼ਾਸਨ ਨੇ ਮਿੱਠੀਆਂ ਗੋਲੀਆਂ ਹੀ ਦੇ ਕੇ ਸਾਨੂੰ ਅੱਜ ਤੱਕ ਖੱਜਲ ਖਰਾਬ ਕੀਤਾ। ਸਾਨੂੰ ਕੁਝ ਨਹੀਂ ਹਾਸਲ ਹੋਇਆ। ਜੋ ਸੋਨੀ ਭੱਠੇ ਵਾਲਾ ਵਾ, ਸਾਡੇ ਗਰੀਬ ਸਮਾਜ ਦੀਆਂ ਧਰਤੀਆਂ ਦੱਬ ਕੇ ਬੈਠਾ ਬੜੇ ਸਮੇਂ ਤੋਂ, ਜਿਨੇ ਕੰਧਾਂ ਤੋਂ ਵੀ ਉੱਚੀਆਂ ਉੱਚੀਆਂ ਟੋਏ ਪਾ ਦਿੱਤੇ ਆ। ਕੰਧਾਂ ਇੰਨੀਆਂ ਇੰਨੀਆਂ ਉੱਚੀਆਂ ਧਰਤੀਆਂ ਜਿਹੜੀਆਂ ਸੀ, ਉਹ ਅੱਜ ਬਹੁਤ ਡੂੰਘੀਆਂ ਕਰ ਦਿੱਤੀਆਂ, ਮਿੱਟੀ ਬੜੀ ਚੱਕ ਲਈ ਆ।
ਉਹ ਜਿਹੜੀ ਇੰਨੀ ਡੂੰਘਾਈ 'ਚ ਜਿਹੜੀ ਮਿੱਟੀ ਕਿੱਥੇ ਗਈ?
ਉਹ ਮਿੱਟੀ ਜਿਹੜੀ ਜੀ ਉਹਨੇ ਆਪਣਾ ਭੱਠੇ ਉਹਨੇ ਲਾਏ ਹੋਏ ਨੇ, ਉਹਦੇ ਵਿੱਚ ਜਿਹੜਾ ਵਾ ਵੀ ਉਹਨੇ ਸੇਵਨ ਕਰਕੇ ਤੇ ਇੱਟ ਤਿਆਰ ਕਰਕੇ ਵੇਚ ਦਿੱਤੀ ਆ ਜੀ।
ਇਹ ਮਿੱਟੀ ਇਹਦਾ ਆਪਣੀ ਵਰਤ ਸਕਦਾ ਵਾ?
ਨਹੀਂ ਜੀ, ਜਿਹੜੀ ਸਾਡੇ ਸਮਾਜ ਦੀ ਧਰਤੀ ਆ, ਉਹਨੂੰ ਤੇ ਉਹ ਛੇੜ ਵੀ ਨਹੀਂ ਸੀ ਸਕਦਾ।
ਹਾਂ।
ਸਾਡੇ ਨਾਲ ਚਾਰ ਸੌ ਵੀਹ ਕਰਕੇ ਤੇ ਸਾਡੇ ਸਮਾਜ ਦੇ ਕੋਲੋਂ ਉਹ ਧਰਤੀਆਂ ਜਿਹੜੀਆਂ ਖੋਹ ਲਈਆਂ ਗਈਆਂ ਠੇਕਿਆਂ ਤੇ ਲੈ ਕੇ, ਤੇ ਉਹ ਅੱਜ ਉਹ ਕਾਬਜ ਹੋ ਗਿਆ ਉਹ ਉਹਨਾਂ ਧਰਤੀਆਂ ਤੇ ਜੀ।
ਹੁਣ ਤੁਹਾਡਾ ਕੀ ਉਪਰਾਲਾ ਹੋਏਗਾ ਆਉਣ ਵਾਲੇ ਦਿਨਾਂ 'ਚ?
ਦੇਖੋ ਜੀ, ਚੌਵੀ ਤਰੀਕ ਨੂੰ ਸਾਡਾ ਜਿਹੜਾ ਸਮਾਜ ਆ, ਦੱਬਿਆ ਕੁਚਲਿਆ ਸਮਾਜ, ਇਹ ਹੁਣ ਬਿਲਕੁਲ ਅੱਕ ਥੱਕ ਚੁੱਕਾ ਵਾ। ਆਉਣ ਵਾਲੇ ਸਮੇਂ ਦੇ ਵਿੱਚ ਚੌਵੀ ਤਰੀਕ ਨੂੰ ਇਹ ਆਪਣੀ ਆਪ ਰਾਖੀ ਕਰਨ ਜਾਣਦਾ ਵਾ ਇਹ ਸਮਾਜ। ਇਹ ਵਾਲਮੀਕ ਮਜ਼੍ਹਬੀ ਸਿੱਖ ਭਾਈਚਾਰਾ ਜਿਹੜਾ ਵਾ, ਇਹ ਉਹ ਕੌਮ ਆ ਬਾਬਾ ਦੀਪ ਸਿੰਘ ਜੀ ਦੇ ਵਾਰਸ, ਹਰੀ ਸਿੰਘ ਨਲਵੇ ਵਰਗੇ, ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ, ਬਾਬਾ ਜੈਤਾ ਜੀ ਵਰਗੇ ਯੋਧੇ, ਜਿਨ੍ਹਾਂ ਦੀਆਂ ਕੁਲਾਂ ਦੇ ਵਿੱਚੋਂ ਬਹਾਦਰ ਯੋਧੇ ਪੈਦਾ ਹੋਏ ਨੇ, ਉਹਨਾਂ ਦੀ ਬੰਸਾਵਲੀ ਆਏ, ਇਹ ਉਹਨਾਂ ਦੇ ਵੰਸ਼ ਆ। ਸੋ ਇਦਾਂ ਵਾ ਜੀ, ਚੌਵੀ ਤਰੀਕ ਨੂੰ ਇਹ ਮੇਰਾ ਸਮਾਜ ਜਿਹੜਾ ਵਾ ਨਿਸ਼ਾਨ ਸਾਹਿਬ ਅਸੀਂ ਲਾਵਾਂਗੇ।
ਠੀਕ ਹੈ ਜੀ।
ਉਹਦੀ ਜ਼ਿੰਮੇਵਾਰੀ ਡੀਸੀ ਸਾਹਿਬ ਦੀ, ਤਹਿਸੀਲਦਾਰ ਸਾਹਿਬ ਦੀ ਔਰ ਐਸਐਸਪੀ ਕਪੂਰਥਲਾ ਸਾਹਿਬ ਦੀ ਹੋਵੇਗੀ।
ਤੇ ਬਾਬਾ ਜੀ, ਇਹ ਚੌਵੀ ਤਰੀਕ ਬੁੱਧਵਾਰ ਕਿੰਨੇ ਵਜੇ ਦੀ ਹੋਊਗਾ ਸਮਾਂ?
ਦੋ ਵਜੇ ਦਾ ਸਮਾਂ ਹੋਵੇਗਾ ਜੀ।
ਠੀਕ ਹੈ ਜੀ, ਧੰਨਵਾਦ।
ਹਾਂਜੀ।